ਇਹ ਮੇਰਾ ਬੇਟਾ ਹੈ ਜਿਹੜਾ ਚਿੱਟੇ ਦਾ ਸ਼ਿਕਾਰ ਸੀਗਾ, ਜਮਾ ਬਿਲਕੁਲ ਮਰੇ ਹੋਏ ਦੀ ਡੈੱਡ ਬੋਡੀ ਲੈ ਕੇ ਆਈ ਸੀ ਮੈਂ ਰਾਮਪੁਰੇ ਚੱਕ ਕੇ। ਇਹਨਾਂ ਕੋਲ ਇੱਕ ਪੁਲਿਸ ਮੁਲਾਜ਼ਮ ਆਏ ਸੀ, ਉਹਨਾਂ ਨੇ ਉਹਨਾਂ ਨੂੰ ਦੱਸਿਆ, ਬੇਟੇ ਆਹ ਪ੍ਰੋਡਕਟ ਖਾਓ, ਤੁਸੀਂ ਨਸ਼ਾ ਛੱਡ ਦੋਗੇ। ਤਾਂ ਇਹ ਬੋਲਿਆ, ਸਰ ਮੇਰੀ ਮੰਮਾ ਵੀ ਇਸੇ 'ਚ ਹੀ ਕੰਮ ਕਰਦੇ ਆ। ਤੇ ਇਹਨੇ ਕਿਸੇ ਦਾ ਫੋਨ ਕਰਾਇਆ, ਮੇਰੀ ਮੰਮਾ ਇੰਨਾ ਵਧੀਆ ਕੰਮ ਕਰ ਰਹੇ ਆ ਤੇ ਮੈਂ ਆਹ ਕੰਮ ਕਰ ਰਿਹਾ। ਤੇ ਮੈਂ ਸੱਠ ਹਜ਼ਾਰ ਦੀ ਸ਼ੋਪੀ ਬਿਨਾਂ ਸੋਚੇ ਸਮਝੇ ਆਪਦੇ ਬੇਟੇ ਨੂੰ ਖਵਾ ਕੇ, ਤੇ ਅੱਜ ਤੁਸੀਂ ਦੇਖ ਲਓ। ਜਿਹੜਾ ਮੈਂ ਹੀਰਾ ਕਮਾਇਆ, ਜਦੋਂ ਮੈਂ ਜੀਡੀਐਸ ਲਈ ਤਿਆਰ ਹੁੰਦੀ ਆ, ਮੇਰਾ ਬੇਟਾ ਮੈਨੂੰ ਖੁਦ ਆਪ ਆਪ ਤੇ ਟਾਈ ਲਾਉਂਦਾ, ਆਪ ਮੈਨੂੰ ਤਿਆਰ ਕਰਦਾ। ਇਹ ਮੈਨੂੰ ਬਹੁਤ ਖੁਸ਼ੀ ਹੈਗੀ ਵੀ ਅੱਜ ਮੇਰੇ ਨਾਲ ਖੜਾ। ਤੇ ਮੈਂ ਸੋਚਦੀ ਸੀ ਵੀ ਮੈਂ ਇੱਕ ਨਾ ਇੱਕ ਦਿਨ ਬੋਲੂੰਗੀ ਵੀ ਮੈਂ ਜਿਹੜਾ ਆਹ ਹੀਰਾ ਕਮਾਇਆ, ਇਹ ਮੈਂ ਜ਼ਿੰਦਗੀ ਲਈ ਕਮਾਇਆ ਹੈਗਾ। ਹੁਣ ਇਹ ਲੋਕਾਂ ਨੂੰ ਉਦਾਹਰਨਾਂ ਦਿੰਦਾ ਗਾ, ਮੇਰੀ ਮੰਮਾ ਕੋਲ ਆਹ ਪ੍ਰੋਡਕਟ ਆ ਗਏ, ਨਾਈਨਟੀ ਫਾਈਵ ਪੀਓ, ਆਹ ਸੁਪਰੀਮਾ ਗੋਲਡ ਖਾਓ, ਆਹ ਪ੍ਰੋਡਕਟ ਖਵਾਓ। ਮੈਂ ਬਿਲਕੁਲ ਸੋਚਿਆ ਨਹੀਂ ਸੀ। ਸਰ ਮੈਨੂੰ ਕਹਿਣ ਲੱਗੇ ਸੀ, ਮੈਡਮ ਤੁਸੀਂ ਕੰਮ 'ਚ ਗਾਇਬ ਰਹਿਣ ਲੱਗ ਗਏ। ਮੈਂ ਇੱਕ ਮਹੀਨਾ ਕੰਮ 'ਚੋਂ ਗਾਇਬ ਰਹੀ ਸੀਗੀ। ਸਵੇਰ ਪੰਜ ਵਜੇ ਤੋਂ ਉੱਠ ਕੇ ਇਹਨੂੰ ਪ੍ਰੋਡਕਟ ਦੇਣੇ ਸ਼ੁਰੂ ਕਰਦੀ ਸੀ ਤੇ ਰਾਤ ਨੂੰ ਗਿਆਰਾਂ ਵੱਜ ਜਾਂਦੇ ਸੀਗੇ। ਇੱਕ ਮਹੀਨਾ ਨਾ ਮੈਂ ਸੁੱਤੀ ਸੀ, ਨਾ ਮੇਰਾ ਬੇਟਾ ਸੁੱਤਾ ਸੀ। ਤੇ ਮੈਨੂੰ ਰਿਸ਼ਤੇਦਾਰ ਕਹਿੰਦੇ ਸੀ ਇਹ ਮੁੰਡਾ ਮਾਰ ਦੂਗੀ। ਤੇ ਮੈਂ ਸੋਚਿਆ ਵੀ ਸਰ ਵੈਸੇ ਵੀ ਇਹਨੇ ਮਰ ਹੀ ਜਾਣਾ ਨਸ਼ੇ ਖਾ ਕੇ, ਪਰ ਮੇਰੇ ਪ੍ਰੋਡਕਟਾਂ ਤੇ ਮੈਨੂੰ ਇੰਨਾ ਮਾਣ ਸੀ ਵੀ ਮੇਰਾ ਬੇਟਾ ਮਰਦਾ ਨਹੀਂ, ਮੇਰੇ ਨਾਲ ਖੜੂਗਾ ਇੱਕ ਦਿਨ। ਇੰਨਾ ਕਹਿੰਦੀ ਹੋਈ ਜੈ।